ਕੁੰਡ ਕੱਢਦੀ ਬਹੁਤੀ ਸੋਹਣੀ ਨੀ, ਜਾਂ ਕੁੰਡ ਕੱਢਦੀ ਬਹੁਤੀ ਸੋਹਣੀ, ਜਾਂ ਕੁੰਡ ਕੱਢਦੀ ਕਾਣੀ, ਨੀ ਤੂੰ ਤਾਂ ਮੈਨੂੰ
ਲੱਗੇ ਸ਼ਕੀਨਣ, ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਕੁੰਡ ਚੋਂ ਅੱਖ ਪਛਾਣੀ।
ਨੀ ਖੁੱਲ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ
ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ।
ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ
ਨੱਚ ਲੈ ਨੀ, ਬਣ ਗਿੱਧਿਆਂ।
ਆਏਂ ਘੁੱਗਦੇ ਹੁੰਦੇ ਸੀ ਉਹਨਾਂ ਦੇ।
ਦਾ ਧੰਨਾ ਕੀਤੀ ਨੀ, ਪਾਸਾ ਵੱਟ ਕੇ ਲੰਘੀ
ਕੋਲ ਦੀ, ਪਾਸਾ ਵੱਟ ਕੇ ਲੰਘੀ ਕੋਲ ਦੀ। ਮੇਥੀ ਘੁੱਟ ਪੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ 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 ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ।
ਸਾਗ ਚ ਲਾਈ ਕਿਉਂ ਨਹੀਂ ਆਈਦਾ?
ਚੱਕ ਦੇ ਸਾਰਾ ਗਾਣਾ।
ਲਈਆਂ ਤੇ ਲੈਣ ਕਿਉਂ ਨਹੀਂ ਆਈਦਾ ਵੇ, ਲਾਵਾਂ ਲਈਆਂ ਤੇ ਲੈਣ ਕਿਉਂ ਨਹੀਂ ਆਈਦਾ? ਹਰਾ ਹਰਾ ਸਾਗ
ਚੱਲ ਬਸ ਕਮਲ।
ਵੇ, ਤੈਨੂੰ ਇਸ਼ਕ ਵੱਡੀ
ਭਰਜਾਈ ਦਾ ਵੇ, ਤੈਨੂੰ ਇਸ਼ਕ ਵੱਡੀ ਭਰਜਾਈ ਦਾ ਵੇ,
ਤੈਨੂੰ ਇਸ਼ਕ ਵੱਡੀ ਭਰਜਾਈ ਦਾ ਵੇ,
ਤੈਨੂੰ ਇਸ਼ਕ।
ਆਲੂ ਅਰਬੀ ਆਈ ਆ ਵਿਕਣੀ, ਲੈ ਦੇ ਨੌਕਰਾ ਮੈਨੂੰ ਵੇ, ਟਲ ਪੜ ਛਾਵੇਂ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ, ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ
ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਲੈਟ ਮੁੰਡਿਆ ਵੇ, ਮੈਂ ਤਾਂ ਤੇਰੇ ਕਮਰੇ ਦੀ, ਲੈਟ ਮੁੰਡਿਆ ਵੇ, ਮੈਂ ਤਾਂ ਤੇਰੇ ਕਮਰੇ ਦੀ, ਲੈਟ ਮੁੰਡਿਆ ਵੇ, ਮੈਂ ਤਾਂ ਤੇਰੇ ਕਮਰੇ ਦੀ। ਪਤੰਗ ਵਾਲੀ ਡੋਰ ਮੇਰੀ ਕਿਨੇ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਕਿਨੇ ਖਿੱਚ ਲਈ। ਡੋਰ
ਡੇਰੇ ਲਾਈ,
ਬੋਲੀ ਪਾਓ ਹੁਣ।
ਮੇਰਾ ਲਿਖ ਪਰਵਾਨਾ, ਮੇਰਾ ਲਿਖ
ਬਾਜ ਕਲਾਈਆਂ, ਸੱਗੀ ਫੁੱਲ ਸਿਰਾਂ ਤੇ ਸੋਂਦੇ, ਪੈਰੀਂ ਝਾਂਜਰਾਂ ਪਾਈਆਂ ਥਾਣੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਥਾਣੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਥਾਣੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਥਾਣੇਦਾਰਨੀਆਂ।
ਬੋਲੀ ਪਾ ਦੇ।
ਸੂਟ ਸਵਾ ਦੇ, ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ ਨੱਚਦੀ ਨੂੰ ਲੱਗਦਾ ਪਾਲਾ ਮੁੰਡਿਆ।
ਰਾਈ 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 ਰਸਤਾ ਛੋੜ ਦਿਓ,
ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ।
ਸਾਰੇ ਪਿੰਡਾਂ 'ਚ ਉਹਨਾਂ ਦੀ ਸ਼ੋਭਾ।
ਲੱਕ ਮੇਰਾ
ਪਤਲਾ ਜਿਹਾ, ਭਾਰ ਸਹਿਣ ਨਾ
ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ।
ਮਾਮੀ ਦਾ ਤਾਂ
ਆ ਜਾਓ, ਆ ਜਾ, ਆ ਜਾ।